ਗੁਰਾਇਆ ਦੇ ਸ਼ਮਸ਼ਾਨ ਘਾਟ ਨੇੜੇ ਖੇਤਾਂ ਵਿੱਚੋਂ ਇੱਕ ਨੌਜਵਾਨ ਦੀ ਗਲੀ ਸੜੀ ਹਾਲਤ ਵਿੱਚ ਲਾਸ਼ ਮਿਲਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਮਨਦੀਪ ਨੇ ਦੱਸਿਆ ਕਿ ਉਹ ਪੱਠੇ ਲੈਣ ਲਈ ਖੇਤਾਂ 'ਚ ਆਇਆ ਸੀ, ਜਿੱਥੋਂ ਗੰਦੀ ਬਦਬੂ ਆਈ ਤਾਂ ਉਸਨੇ ਦੇਖਿਆ ਇੱਕ ਗਲੀ ਸੜੀ ਹਾਲਤ ਵਿੱਚ ਲਾਸ਼ ਪਈ ਹੈ, ਜਿਸ ਤੋਂ ਬਾਅਦ ਉਸਨੇ ਇਸ ਦੀ ਜਾਣਕਾਰੀ ਗੁਰਾਇਆ ਪੁਲਿਸ ਨੂੰ ਦਿੱਤੀ। ਮੌਕੇ ਤੇ ਐਸਐਚਓ ਗੁਰਾਇਆ ਰਕੇਸ਼ ਕੁਮਾਰ ਆਪਣੀ ਟੀਮ ਨਾਲ ਪਹੁੰਚੇ। ਐਸਐਚਓ ਰਕੇਸ਼ ਕੁਮਾਰ ਨੇ ਦੱਸਿਆ ਕਿ ਲਾਸ਼ ਦੀ ਹਾਲਤ ਤੋਂ ਲੱਗਦਾ ਹੈ ਕਿ ਇਹ 8 ਤੋਂ 10 ਦਿਨ ਪੁਰਾਣੀ ਲਾਸ਼ ਹੈ, ਜੋ ਬੁਰੀ ਤਰ੍ਹਾਂ ਨਾਲ ਗਲੀ ਸੜੀ ਹਾਲਤ ਵਿੱਚ ਹੈ। ਮ੍ਰਿਤਕ ਨੇ ਕਾਲੇ ਰੰਗ ਦੀ ਟੀ-ਸ਼ਰਟ ਅਤੇ ਕਾਲੇ ਰੰਗ ਦੀ ਕੈਪਰੀ ਪਾਈ ਹੋਈ ਹੈ, ਜਿਸ ਦੀ ਉਮਰ 30 ਤੋਂ 32 ਸਾਲ ਜਾਪਦੀ ਹੈ। ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਫਿਲੌਰ ਵਿੱਚ 72 ਘੰਟਿਆਂ ਲਈ ਸ਼ਨਾਖਤ ਲਈ ਰੱਖ ਦਿੱਤੀ ਹੈ। ਉਨ੍ਹਾਂ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ, ਜੇਕਰ ਕੋਈ ਨੌਜਵਾਨ ਮਿਸਿੰਗ ਹੈ ਤਾਂ ਉਹ ਫਿਲੌਰ ਸਿਵਲ ਹਸਪਤਾਲ ਵਿੱਚ ਕੱਪੜਿਆਂ ਤੋਂ ਆ ਕੇ ਨੌਜਵਾਨ ਦੀ ਪਹਿਚਾਣ ਕਰ ਸਕਦਾ ਹੈ।
ਹਾਂਜੀ।
ਅੱਜ ਮੈਂ ਇਧਰੋਂ ਪੱਠੇ ਲੈਣ ਆਇਆ ਸੀਗਾ ਆਪਣੇ ਨਹਿਰ ਤੋਂ, ਸ਼ਮਸ਼ਾਨ ਘਾਟ ਦੇ ਬੈਕ ਸਾਈਡ। ਉਹ ਅਚਾਨਕ ਇੱਥੋਂ ਗੰਦੀ ਸਮੈਲ ਆਉਣ ਦੀ ਬਜਾਏ ਤੇ ਇੱਕ ਸਾਡੇ ਖੇਤ ਔਰਲੇ ਪਾਸੇ ਆ, ਜਿੱਦਾਂ ਤਾਏ ਹੁਣੇ ਦੇ ਖੱਤੇ ਆ, ਉਹਨੇ ਆਪਣੇ ਪੱਠੇ ਵਗੈਰਾ ਬੀਜੇ ਹੋਏ ਆ, ਤੇ ਮੈਨੂੰ ਘਰ ਵਿੱਚ ਥੋੜੀ ਜਿਹੀ ਪੱਠਿਆਂ ਦੀ ਲੋੜ ਸੀ। ਤੇ ਮੈਂ ਜਦੋਂ ਆਇਆ, ਜਿੱਦਾਂ ਘਰਦਿਆਂ ਨੇ ਕਿਹਾ ਸ਼ਮਸ਼ਾਨ ਘਾਟ ਦੇ ਬੈਕ ਸਾਈਡ ਆ, ਹੁਣ ਮੈਨੂੰ ਇਹ ਨਹੀਂ ਸੀ ਪਤਾ ਇੱਧਰਲੇ ਆ ਜਾਂ ਉੱਧਰਲੇ ਆ। ਠੀਕ ਹੈ ਜੀ, ਜਦੋਂ ਮੈਂ ਉੱਧਰਲਿਆਂ 'ਚ ਗਿਆ, ਉੱਥੋਂ ਗੰਦੀ ਸਮੈਲ ਆਉਣ ਲੱਗੀ। ਜਦੋਂ ਉਧਰ ਨੂੰ ਧਿਆਨ ਮਾਰਿਆ ਤੇ ਉੱਥੇ ਇੱਕ ਡੈੱਡ ਬੋਡੀ ਪਈ ਸੀ, ਜਿਹਦੇ ਤੇ ਪੋਲੋ ਲਿਖਿਆ ਹੋਇਆ, ਬਲੈਕ ਕਲਰ ਦੀ ਆ ਤੇ ਬਲੈਕ ਕੈਪਰੀ ਪਾਈ ਹੋਈ ਆ ਤੇ ਲਾਸ਼ ਐਨ ਗਲੀ ਸੜੀ ਪਈ ਆ ਤੇ ਮਤਲਬ ਇੱਥੇ ਖੜਨ ਯੋਗ ਵੀ ਥਾਂ ਨਹੀਂ ਸੀ। ਤੇ ਉਹਦੀ ਜੋ ਜਾਣਕਾਰੀ ਆ ਉਸੇ ਵੇਲੇ ਐਸਐਚਓ ਸਾਹਿਬ ਗੁਰਾਇਆ ਨੂੰ ਦੇ ਦਿੱਤੀ ਗਈ ਆ। ਉਹ ਮੌਕੇ ਤੇ ਆਏ ਆ, ਡੈੱਡ ਬੋਡੀ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਈ ਆ, ਉਹਦੀ ਫਿਲੌਰ ਆਪਣੇ ਪੋਸਟਮਾਰਟਮ ਲਈ ਭੇਜੀ ਆ। ਉਹ ਜੋ ਵੀ ਰਿਪੋਰਟ ਆਉਂਦੀ ਆ ਉਹਦੇ ਮੁਤਾਬਕ ਉਹ ਬਣਦੀ ਕਾਰਵਾਈ ਕਰਨਗੇ।
ਜਾਣਕਾਰੀ ਦਿਓ। ਇਤਲਾਹ ਮਿਲੀ ਸੀ ਵਧੀਆ ਫੋਨ ਤੇ ਕਿ ਗੁਰਾਇਆ ਸ਼ਮਸ਼ਾਨ ਘਾਟ ਜਿਹੜਾ ਡੱਲਿਆ ਰੋਡ ਜਾਂਦਾ, ਉੱਥੇ ਕੋਈ ਖੇਤਾਂ ਦੇ ਵਿੱਚ ਡੈੱਡ ਬੋਡੀ ਪਈ ਹੈ ਤੇ ਮੌਕੇ ਤੇ ਆਏ ਆ ਤੇ ਡੈੱਡ ਬੋਡੀ ਨੂੰ ਜਦ ਚੈੱਕ ਕੀਤਾ, ਇਹ ਕੋਈ 30-32 ਸਾਲ ਦੇ ਨੌਜਵਾਨ ਦੀ ਡੈੱਡ ਬੋਡੀ ਹੈਗੀ ਹੈ, ਜਿਹਨੇ ਕਾਲੇ ਰੰਗ ਦੀ ਟੀ-ਸ਼ਰਟ ਹੈ ਜਿਹਦੇ ਤੇ ਪੋਲੋ ਲਿਖਿਆ ਤੇ ਕਾਲੀ ਕੈਪਰੀ ਪਾਈ ਹੈ। ਇਹ ਡੈੱਡ ਬੋਡੀ ਕੋਈ 10 ਤੋਂ 8-10 ਦਿਨ ਪੁਰਾਣੀ ਜਾਪਦੀ ਹੈ। ਇਹਨੂੰ ਅਸੀਂ ਇੱਥੋਂ ਲਿਜਾ ਕੇ ਸ਼ਨਾਖਤ ਵਾਸਤੇ ਸਿਵਲ ਹਸਪੀਟਲ ਫਿਲੌਰ ਰੱਖ ਰਹੇ ਹਾਂ। 72 ਘੰਟੇ ਦੀ ਸ਼ਨਾਖਤ ਕਰਾਵਾਂਗੇ। ਸ਼ਨਾਖਤ ਕਰਾਉਣ ਤੋਂ ਬਾਅਦ ਇਹਦੇ ਵਾਰਸਾਂ ਨੂੰ ਟਰੇਸ ਕਰਕੇ ਜੋ ਵੀ ਉਹ ਕਾਰਵਾਈ ਬਣਦੀ ਹੋਊਗੀ ਕਾਨੂੰਨੀ ਕੀਤੀ ਜਾਊਗੀ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਕਿਸੇ ਨੂੰ ਇਦਾਂ ਦੀ ਇਤਲਾਹ ਹੋਵੇ ਤਾਂ ਜ਼ਰੂਰ ਉਹ ਪੁਲਿਸ ਨੂੰ ਸੂਚਨ ਕਰੇ, ਗੁਰਾਇਆ ਥਾਣਾ।
ਨੰਬਰ ਦੇ ਦਿਓ ਕੋਈ।
95179
95179 87602।
87602।
ਠੀਕ ਹੈ ਜੀ, ਧੰਨਵਾਦ।